ਕਿਉਂਕਿ ਲੋਕ ਨੇ, ਲੋਕਾਂ ਨੂੰ ਸਭ ਪਤਾ ਹੁੰਦਾ। ਸੋ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਇੱਥੇ ਇਕੱਠੇ ਹੋਣ ਦਾ ਮੈਨੂੰ ਬਹੁਤ ਖੁਸ਼ੀ ਹੋਈ ਹੈ ਔਰ ਸ਼ਹੀਦਾਂ ਦੀ ਧਰਤੀ ਤੋਂ ਸ਼ੁਰੂਆਤ ਹੋ ਰਹੀ ਹੈ। ਮੈਨੂੰ ਲੱਗਦਾ ਪ੍ਰਮਾਤਮਾ ਆਪ ਮਿਹਰ ਕਰੂਗਾ ਔਰ ਆਪਾਂ ਕਿਸੇ ਧਰਮ ਦੇ ਨਾਂ ਤੇ, ਕਿਸੇ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਕੋਈ ਰਾਜਨੀਤੀ ਨਹੀਂ ਕਰਨੀ। ਆਪਾਂ ਸਕੂਲ ਸ਼ਾਨਦਾਰ ਬਣਾਤੇ, ਆਪਾਂ ਹਸਪਤਾਲ ਚੰਗੇ ਬਣਾਈ ਜਾਂਦੇ ਆ, ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਬਿਜਲੀ ਫ੍ਰੀ ਹੋ ਗਈ, ਨੌਕਰੀਆਂ ਮਿਲ ਰਹੀਆਂ ਨੇ। ਨਾਲ ਜਿੱਥੇ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ ਕਿ ਆਹ ਕੰਮ ਲੋਕਾਂ ਦੇ ਫਾਇਦੇ ਦਾ ਹੈ, ਉਹ ਵੀ ਕਰਦੇ ਹਾਂ। ਪਰ ਮੈਂ ਕੋਈ ਵੀ ਇਹੋ ਜਿਹੀ ਫਾਈਲ ਸਾਈਨ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੀ ਜੇਬ ਤੇ ਇੱਕ ਪੈਸੇ ਦਾ ਵੀ ਭਾਰ ਪੈਂਦਾ ਹੋਵੇ, ਤੇ ਇਹੋ ਜਿਹੀ ਫਾਈਲ ਮੈਂ ਛੱਡਦਾ ਨਹੀਂ ਜਿਹਦੇ ਨਾਲ ਲੀਡਰਾਂ ਦੀ ਜੇਬ ਚੋਂ ਪੈਸੇ ਨਿਕਲਦੇ ਹੋਣ, ਜਿਹੜੇ ਪੁਰਾਣੇ ਲੁੱਟੇ। ਕੱਸੀਆਂ ਦਾ ਪਾਣੀ, ਨਹਿਰਾਂ ਦਾ ਪਾਣੀ ਖੇਤ ਖੇਤ ਪਹੁੰਚਾਉਣ ਦੀ ਮੁਹਿੰਮ ਚੱਲ ਰਹੀ ਹੈ। ਬਿਜਲੀ ਆਉਂਦੀ ਤਾਂ ਹੈ 24 ਘੰਟੇ ਖੇਤਾਂ ਵਾਲੀ ਵੀ, ਪਰ ਮੈਂ ਕਿਹਾ ਵੀ ਬਾਕੀ ਸਾਰੇ ਦਫ਼ਤਰ ਤਾਂ ਦਿਨੇ ਖੁੱਲ੍ਹਦੇ ਨੇ, ਇਹ ਕਿਸਾਨੀ ਵਾਲਾ ਦਫ਼ਤਰ ਜਿਹੜਾ ਇਹ ਰਾਤ ਨੂੰ ਕਿਉਂ ਖੁੱਲ੍ਹਦਾ ਹੈ? ਰਾਤ ਦੇ 1:30 ਵਜੇ ਬਿਜਲੀ ਆਊਗੀ, ਨਾ ਪਹਿਲਾਂ ਸੌਂ ਸਕਦਾ ਹੈ ਜ਼ਿਮੀਂਦਾਰ, ਨਾ ਬਾਅਦ 'ਚ ਸੌਂ ਸਕਦਾ ਹੈ। ਅਸੀਂ ਕਿਹਾ ਵੀ ਦਿਨੇ ਬਿਜਲੀ ਦਿਓ। ਮੈਨੂੰ ਬਹੁਤ ਸਾਰੇ ਕਿਸਾਨ ਮਿਲੇ, ਕਹਿੰਦੇ ਜੀ ਨਜ਼ਾਰਾ ਆ ਗਿਆ, ਕਣਕ ਸਾਰੀ ਪਲ ਗਈ, ਹੁਣ ਤਾਂ ਵੱਢਣ ਵਾਢੀਆਂ ਦੇ ਨੇੜੇ ਆ, ਇੱਕ ਦਿਨ ਵੀ ਅਸੀਂ ਰਾਤ ਨੂੰ ਨਹੀਂ ਗਏ ਖੇਤ, ਦਿਨੇ ਅਸੀਂ ਆਪਣੀ ਕਣਕ ਜਿਹੜੀ ਹੈ, ਬਿਜਲੀ ਤਾਂ ਇੰਨੀ ਆਈ ਹੈ। ਸੋ ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇੱਦਾਂ ਹੀ ਰਵਾਂਗੇ। CYSS ਵਾਲੇ ਮੁੰਡੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਯੂਥ ਹੈ, ਇਹਨਾਂ ਨੂੰ ਉਮੀਦ ਹੈ, ਇਹ ਯੂਥ ਨੂੰ ਉਮੀਦ ਹੈ ਕਿ ਇੱਥੇ ਕੁਝ ਹੋਊਗਾ ਤੇ ਇੱਥੇ ਹੀ ਕਰਨਾ। ਆਪਾਂ ਬਾਹਰਲੇ ਮੁਲਕਾਂ 'ਚ ਨਹੀਂ ਜਾਣਾ, ਆਪਾਂ ਇੱਥੇ ਆਪਦਾ ਘਰ ਹੀ ਠੀਕ ਕਰਾਂਗੇ। ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਇਹ ਸਾਡੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ। ਅਸੀਂ ਇਹਨੂੰ ਛੱਡ ਕੇ ਨਹੀਂ ਜਾਣਾ, ਇੱਥੇ ਹੀ ਧਰਤੀ ਨੂੰ ਇਸੇ ਨੂੰ ਠੀਕ ਕਰਾਂਗੇ। ਪਰ ਉਹ ਮੈਂ ਇਕੱਲਾ ਨਹੀਂ ਕਰ ਸਕਦਾ, ਉਹਦੇ ਵਾਸਤੇ ਤੁਹਾਨੂੰ ਮੇਰਾ ਜਿਵੇਂ ਤੁਸੀਂ ਸਾਥ ਦੇ ਰਹੇ ਹੋ, ਉਸ ਤਰ੍ਹਾਂ ਸਾਥ ਜਾਰੀ ਰੱਖਣਾ ਪੈਣਾ ਹੈ। ਆਹ 13-0 ਕਰ ਦਿਓ, ਉਹ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਮੇਰੀ ਸ਼ੁਰੂ। ਉਹ ਤੋਂ ਬਾਅਦ ਜਿਹੜੇ ਥੋੜ੍ਹਾ ਥੋੜ੍ਹਾ ਬਹੁਤ ਸਹਿਕਦੇ ਜਿਹੇ ਨੇ, ਇਹਨਾਂ ਨੂੰ ਦੱਸ ਦਿਓ, ਜਿਹੜੇ ਜ਼ਹਿਰ ਜਿਹੀ ਘੋਲੀ ਜਾਂਦੇ ਨੇ, ਇਹਨਾਂ ਨੂੰ ਖਤਮ ਕਰਕੇ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਵਾਂਗੇ। ਕੈਲੀਫੋਰਨੀਆ, ਲੰਡਨ ਬਣਾਉਣ ਦੀ ਲੋੜ ਨਹੀਂ। ਮਾਤਾ ਜੀ, ਜੋ